ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਸਾਡੇ YouTube channel Ranjeet study tag ਦੇ ਉੱਪਰ। ਹਾਂਜੀ, ਸੀਐਮ ਭਗਵੰਤ ਮਾਨ ਵੱਲੋਂ ਇੱਕ ਚੰਡੀਗੜ੍ਹ ਦੇ ਵਿੱਚ ਹੋਈ ਮੀਟਿੰਗ ਦੇ ਵਿੱਚ ਇਹ ਦੱਸਿਆ ਗਿਆ ਕਿ ਔਰਤਾਂ ਦੇ ਸਸ਼ਕਤੀਕਰਨ ਲਈ, ਉਹਨਾਂ ਦੇ ਇੱਕ ਪੁਨਰ ਵਿਕਾਸ ਦੇ ਲਈ ਬਹੁਤ ਸਾਰੀਆਂ ਜਿਹੜੀਆਂ ਸਕੀਮਾਂ ਉਹ ਚਲਾਈਆਂ ਜਾ ਰਹੀਆਂ। ਉਹਨਾਂ ਦੇ ਵਿੱਚ ਜਿਵੇਂ ਪਹਿਲ ਸਕੀਮ ਹੋ ਗਈ, ਤਾਂ ਹੋਰ ਵੀ ਕਾਫੀ ਸਾਰੀਆਂ ਸਕੀਮਾਂ ਨੇ, 12-13 ਸਕੀਮਾਂ ਜਿਹੜੀਆਂ ਇਹ ਚਲਾਈਆਂ ਜਾ ਰਹੀਆਂ, ਤਾਂ ਉਸ ਦਾ ਜਿਹੜਾ ਲਾਹਾ ਉਹ ਔਰਤਾਂ ਲੈ ਸਕਦੀਆਂ। ਇਹਨਾਂ ਨੂੰ ਹਰ ਇੱਕ ਜ਼ਿਲ੍ਹੇ ਦੇ ਵਿੱਚ ਕੈਂਪ ਲਗਾ ਕੇ ਜਿਹੜੀ ਉਹ ਜਾਣਕਾਰੀ ਦਿੱਤੀ ਜਾਊਗੀ। ਇਹ ਤੁਸੀਂ ਦੇਖ ਸਕਦੇ ਹੋ ਕਿ ਜਗਬਾਣੀ ਦੀ ਖਬਰ ਹੈ। ਔਰਤਾਂ ਦੇ ਸਸ਼ਕਤੀਕਰਨ ਅਤੇ ਵੱਖ-ਵੱਖ ਖੇਤਰਾਂ ਵਿੱਚ ਉਹਨਾਂ ਦੀ ਹਿੱਸੇਦਾਰੀ ਨੂੰ ਯਕੀਨੀ ਬਣਾਉਣ ਲਈ ਜਿਹੜਾ ਇਹ ਕਦਮ ਆ ਸਰਕਾਰ ਉਹ ਚੱਕ ਰਹੀ ਹੈ। ਇਸ ਦੇ ਤਹਿਤ ਜਿਹੜੀ ਸੂਬਾ ਸਰਕਾਰ ਆ, ਉਹਨਾਂ ਨੂੰ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਜੋਬ ਸਕਿੱਲ ਹੁਨਰ ਕੈਂਪ ਜਿਹੜੇ ਲਾਏ ਜਾ ਰਹੇ ਨੇ। ਅਤੇ ਇਸ ਦੇ ਵਿੱਚ ਸਮਾਜਿਕ ਸੁਰੱਖਿਆ ਅਤੇ ਇਸਤਰੀ ਅਤੇ ਬਾਲ ਵਿਕਾਸ ਵਿਭਾਗ ਡਾਕਟਰ ਬਲਜੀਤ ਕੌਰ ਨੇ 10 ਸਤੰਬਰ ਨੂੰ ਜਿਹੜਾ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦੇ ਵਿੱਚ ਇਹ ਕੈਂਪ ਦੀ ਸ਼ੁਰੂਆਤ ਕੀਤੀ ਹੈ। ਇਹਦੇ ਵਿੱਚ ਕਾਫੀ ਜਿਹੜੀ ਜਾਣਕਾਰੀ ਦਿੱਤੀ ਜਾਊਗੀ, ਤਾਂ ਤੁਸੀਂ ਜਿਹੜੇ ਮੁਕਤਸਰ ਜ਼ਿਲ੍ਹੇ ਦੇ ਲਾਗੇ ਪੈਂਦੇ ਨੇ ਤਾਂ ਉੱਥੇ ਪਹੁੰਚਣ ਦੀ ਜ਼ਰੂਰ ਖੇਚਲਾ ਕਰਿਓ, ਤਾਂ ਕਿ ਤੁਹਾਨੂੰ ਇਸ ਸਕੀਮਾਂ ਦਾ ਲਾਭ ਮਿਲ ਸਕੇ। ਹਾਂਜੀ, ਇਹ ਜਿਹੜੇ ਸਾਰੇ ਕੈਂਪ ਨੇ ਸਰਕਾਰ ਵੱਲੋਂ ਹਰ ਇੱਕ ਜ਼ਿਲ੍ਹੇ ਦੇ ਵਿੱਚ ਲਗਾਏ ਜਾਣੇ ਨੇ। ਜਿੱਦਾਂ ਕਿ ਹੁਣ ਮੁਕਤਸਰ ਸਾਹਿਬ ਦੇ ਵਿੱਚ ਲੱਗ ਰਿਹਾ, ਉੱਦਾਂ ਹੀ ਹਰ ਇੱਕ ਜ਼ਿਲ੍ਹੇ ਦੇ ਵਿੱਚ ਜਿਹੜਾ ਇਹ ਡੇਟ ਦੇ ਕੇ, ਟਾਈਮ ਦੇ ਕੇ, ਤਾਂ ਉਸ ਟਾਈਮ ਦੇ ਮੁਤਾਬਕ ਜਿਹੜਾ ਉਹ ਕੈਂਪ ਲਗਾਇਆ ਜਾ ਰਿਹਾ ਹੈਗਾ। ਤਾਂ ਜਿਹੜੀਆਂ ਭੈਣਾਂ ਕਮੈਂਟ ਕਰ ਰਹੀਆਂ ਨੇ ਕਿ ਸਾਨੂੰ ਜੀ ਕੰਮ ਦਿੱਤਾ ਜਾਵੇ, ਅਸੀਂ ਇਹ ਕੰਮ ਕਰਨਾ ਚਾਹੁੰਦੇ ਹਾਂ, ਤਾਂ ਇਹਦੇ ਵਿੱਚ 12-13 ਜਿਹੜੇ ਕੰਮ ਨੇ ਉਹ ਤੁਸੀਂ ਕਰ ਸਕਦੇ ਹੋ ਘਰੇ ਬੈਠੇ, ਤਾਂ ਇਹ ਕੈਂਪ ਤੁਸੀਂ ਜ਼ਰੂਰ ਲਾਇਓ। ਇਸ ਦੇ ਨਾਲ ਹੀ ਔਰਤਾਂ ਦੇ ਲਈ ਇੱਕ ਲੋਨ ਦੀ ਜਿਹੜੀ ਸਹੂਲਤ ਆ ਉਹ ਵੀ ਸਰਕਾਰ ਵੱਲੋਂ, ਸੂਬਾ ਸਰਕਾਰ ਵੱਲੋਂ ਦਿੱਤੀ ਜਾ ਰਹੀ ਆ। ਤਾਂ ਉਸ ਦੇ ਬਾਰੇ ਵੀ ਵਿਸਤਾਰਪੂਰਵਕ ਇਹ ਕੈਂਪਾਂ ਦੇ ਵਿੱਚ ਦੱਸਿਆ ਜਾਊਗਾ ਕਿ ਔਰਤਾਂ ਜਿਹੜਾ ਉਹ ਕਿਵੇਂ ਉਹ ਲੋਨ ਲੈ ਸਕਦੀਆਂ ਨੇ। ਬਹੁਤ ਹੀ ਘੱਟ ਵਿਆਜ ਦੇ ਉੱਤੇ ਜਿਹੜਾ ਔਰਤਾਂ ਨੂੰ ਇਹ ਲੋਨ ਪ੍ਰੋਵਾਈਡ ਕੀਤਾ ਜਾ ਰਿਹਾ ਹੈਗਾ। ਬਹੁਤ ਵਧੀਆ ਜਿਹੜੀ ਸਬਸਿਡੀ ਦੇ ਨਾਲ ਇਹ ਲੋਨ ਦਿੱਤੇ ਜਾ ਰਹੇ ਨੇ ਆਪਣਾ ਕੰਮ ਚਲਾਉਣ ਵਾਸਤੇ। ਤਾਂ ਤੁਸੀਂ ਇਹ ਸਕੀਮਾਂ ਦਾ ਲਾਹਾ ਜਿਹੜਾ ਉਹ ਲੈ ਸਕਦੇ ਹੋ। ਨਾਲ ਹੀ ਅਸੀਂ ਤੁਹਾਨੂੰ ਇਹ ਦੱਸ ਦਈਏ ਕਿ ਅਗਰ ਤੁਸੀਂ ਇਹ ਕੈਂਪਾਂ ਦੇ ਵਿੱਚ ਸ਼ਮੂਲੀਅਤ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਜਦੋਂ ਵੀ ਕਿਸੇ ਵੀ ਜ਼ਿਲ੍ਹੇ ਵਿੱਚ ਕੈਂਪ ਲੱਗਦਾ ਤਾਂ ਸਭ ਤੋਂ ਪਹਿਲਾਂ ਅਸੀਂ ਵੀਡੀਓ ਪਾ ਕੇ ਤੁਹਾਨੂੰ ਦੱਸਾਂਗੇ ਕਿ ਤੁਹਾਡੇ ਜ਼ਿਲ੍ਹੇ ਵਿੱਚ ਹੁਣ ਕੈਂਪ ਲੱਗ ਰਿਹਾ, ਤਾਂ ਤੁਸੀਂ ਉੱਥੇ ਜਾ ਕੇ ਇਹ ਸਕੀਮਾਂ ਦਾ ਲਾਹਾ ਜਿਹੜਾ ਉਹ ਲੈ ਸਕਦੇ ਹੋ। ਨਾਲ ਹੀ ਮੈਂ ਉਹ ਭੈਣਾਂ ਨੂੰ ਜ਼ਰੂਰ ਕਹੂੰਗਾ ਕਿ ਤੁਹਾਨੂੰ ਜ਼ਰੂਰ ਇਹ ਕੈਂਪ ਲਾਉਣੇ ਚਾਹੀਦੇ ਜਿਨ੍ਹਾਂ ਨੂੰ ਸਿਲਾਈ ਦਾ ਕੰਮ ਆਉਂਦਾ ਗਾ, ਜਾਂ ਜਿਨ੍ਹਾਂ ਨੂੰ ਆਪਣਾ ਅਚਾਰ ਵਧੀਆ ਪਾਉਂਦੀਆਂ ਨੇ ਘਰੇ, ਅਤੇ ਜਾਂ ਅਲੱਗ-ਅਲੱਗ ਜਿੱਦਾਂ ਦੇ ਕੰਮ ਨੇ, ਕਿੱਤੇ ਨੇ ਉਹ ਕਰਦੀਆਂ ਨੇ, ਜਿੱਦਾਂ ਪੱਖੀਆਂ ਬੁਣਨਾ ਜਾਂ ਕੋਈ ਦਰੀਆਂ ਚਾਦਰਾਂ, ਜੋ ਵੀ ਇਹਨਾਂ ਨੂੰ ਕੰਮ ਵਧੀਆ ਤਰੀਕੇ ਨਾਲ ਆਉਂਦਾ ਗਾ, ਮੰਜੇ ਬੁਣਨ ਦਾ ਲਾ ਲਓ ਜਾਂ ਕੋਈ ਛੋਟੇ ਮੋਟੇ ਜੋ ਵੀ ਕੰਮ ਵਧੀਆ ਤਰੀਕੇ ਨਾਲ ਉਹ ਕਰ ਸਕਦੀਆਂ ਨੇ, ਤਾਂ ਉਸ ਲਈ ਜਿਹੜੀ ਇਹ ਸਕੀਮਾਂ ਸਰਕਾਰ ਵੱਲੋਂ ਦਿੱਤੀਆਂ ਜਾ ਰਹੀਆਂ ਨੇ। ਧੰਨਵਾਦ ਜੀ।